ਸਤਿ ਸ਼੍ਰੀ ਅਕਾਲ ਸਭ ਬੰਦਾ ਬਾਰੋਂ ਬਿਨਤੇ ਕੋਈ ਮਾਇਆ ਤੇ ਬਮਾਇਆ ਮਾਦੇਵਾ ਬਾਬਾ ਬੰਦਾ ਸਿੰਘ ਬਹਾਦਰ ਦੇ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਪ੍ਰਾਚੀਨ ਸ਼ੇਰ ਮੰਦਰ ਹੈ ਧਾਰਮਿਕ ਮੰਦਰ ਹੈ ਉਹ ਧਾਰਮਿਕ ਸਥਾਨ ਹੈ ਸਾਰਿਆਂ ਦੇ ਉੱਤੇ ਨਤਮਸਤਕ ਹੋਣ ਵਾਸਤੇ ਇੱਥੇ ਪਹੁੰਚੇ ਓਕੇ ਮੇਰੀ ਕਨਸਟੈਂਸੀ ਦੇ ਵਿੱਚ ਕਲਨੌਰ ਜਗ੍ਹਾ ਜਿਹੜੀ ਹੈ ਇੱਕ ਬਹੁਤ ਵੱਡਾ ਇਹਦਾ ਆਪਣਾ ਇਤਿਹਾਸ ਹੈ ਇਸ ਲਈ ਬੜੀ ਖੁਸ਼ੀ ਹੈ ਕਿ ਸਾਰੇ ਜਿਹੜੇ ਪਾਰਟੀ ਦੇ ਸਾਥੀ ਸਾਡੇ ਹਲਕੇ ਦੇ ਇੰਚਾਰਜ ਸਰ ਦਾ ਰਵਿਕੰਤ ਸਿੰਘ ਕਾਲੂ ਸਾਹਿਬ ਤੇ ਸਾਰੀ ਸਾਡੀ ਟੀਮ ਇੱਥੋਂ ਦੇ ਸਰਪੰਚ ਸਾਹਿਬ ਸਾਡੇ ਵੱਡਾ ਸਾਹਿਬ ਬਾਕੀ ਸਾਰੇ ਸਰਪੰਚਾਂ ਦੇ ਮਦਦਾਂ ਸਾਰੇ ਨਾਂ ਸਰਪੰਚ ਸਾਰੇ ਨਾਲ ਆਏ ਆ ਔਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ ਬਾਕੀ ਇਲੈਕਸ਼ਨ ਦਾ ਪ੍ਰੋਗਰਾਮ ਜਿਹੜਾ 15 ਤਰੀਕ ਤੋਂ ਮੈਂ ਸ਼ੁਰੂ ਕੀਤਾ ਸੀ ਬੜਾ ਅੱਛਾ ਸਾਰੇ 9 ਹਲਕਿਆਂ ਦੇ ਵਿੱਚ ਚੱਲ ਰਹੀ ਲੋਕੀ ਵਿਜੁੱਧਾ ਜਿਹੜੀ ਸਰਕਾਰ ਹੈ ਉਹਦੀ ਕਾਰਗੁਜ਼ਾਰੀ ਤੋਂ ਤਾਂ ਇੰਨਾ ਜ਼ਿਆਦਾ ਦੁਖੀ ਹੈ ਕਿ ਕੋਈ ਪਿੰਡਾਂ ਦੇ ਵਿੱਚ ਉਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ ਕੋਈ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਤੇ ਜੋ ਕੁਝ ਕਾਂਗਰਸ ਨੇ 5 ਸਾਲਾਂ ਦੇ ਰਾਜ ਦੇ ਵਿੱਚ ਪੰਜਾਬ ਦੀ ਜਨਤਾ ਦੇ ਨਾਲ ਵਿਸ਼ਵਾਸ ਘਾਤ ਕੀਤਾ ਗੁਟਕਾ ਸਾਹ ਵਤਨ 'ਤੇ ਪੜ ਕੇ ਝੂਠੀਆਂ ਕਸਮਾਂ ਖਾਧੀਆਂ ਕਰਜ਼ਾ ਮਾਫ਼ ਕਰਦੀਆਂ ਕਰ ਕਰ ਨੌਕਰੀ ਦੇਂਦੀਆਂ ਚਾਰ ਹਫ਼ਤੇ ਨਸ਼ੇ ਕਰ ਤੁੰ ਕਰ ਦਿਆ ਅੱਜ ਜਨਤਾ ਜਿਹੜੀ ਹੈ ਇਹਨਾਂ ਸਰਕਾਰਾਂ ਨੂੰ ਸਬਕ ਸਿਖਾਉਣ ਵਾਲੇ ਪਾਸੇ ਜਿਹੜੀ ਹੈ ਉਧਰ ਆਕਾਲੀ ਨਾਲ ਤਾਂ ਮੈਨੀਫੈਸਟੋ ਕੀ ਹੋਏਗਾ ਦੇਖੋ ਮੈਨੀਫੈਸਟੋ ਸਾਡਾ ਥੋੜੇ ਦਿਨਾਂ ਤੱਕ ਤਿਆਰ ਹੋ ਜਾਏਗਾ ਲੇਕਿਨ ਸਾਡੇ ਮੈਨੀਫੈਸਟੋ ਦੇ ਵਿੱਚ ਕਦੀ ਵੀ ਕੋਈ ਲੋਕ ਲੁਭਾਵਣੀ ਗੱਲ ਕਦੇ ਨਹੀਂ ਹੁੰਦੀ ਨਾ ਸਾਡੇ ਮੈਨੀਫੈਸਟੋ ਦੇ ਵਿੱਚ ਕਦੀ ਕੋਈ ਐਦਾਂ ਕੀਤਾ ਗਿਆ ਕਿ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕੋਈ ਅਨਾਉਂਸ ਕੀਤਾ ਗਿਆ ਸਾਡਾ ਇੱਕ ਆਪਣਾ ਕ੍ਰੈਡੀਬਿਲਟੀ ਆ ਕਿ ਜੋ ਅਸੀਂ ਪਿਛੇ ਕਨੇ ਲੋਕਾਂ ਨੂੰ ਉਹ ਕਰਕੇ ਦਿਖਾਇਆ ਤੇ ਹੁਣ ਵੀ ਸਾਡਾ ਤਾਂ ਇਹੀ ਹੁੰਦਾ ਕਿ ਜੋ ਅਸੀਂ ਲੋਕਾਂ ਚ ਜਾਵਾਂਗੇ ਕਵਾਂਗੇ ਉਹ ਅਸੀਂ ਕਰਕੇ ਦਿਖਾਵਾਂ ਮੇਨ ਤਾਂ ਗੱਲ ਹੈ ਕਿ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦੇ ਪੰਜਾਬੀਆਂ ਦੇ ਮੁੱਦੇ ਪੰਥਕ ਮੁੱਦੇ ਲੈ ਕੇ ਤੇ ਵੱਖਰੇ ਚੋਣ ਲੜਨ ਦਾ ਜਿਹੜਾ ਫੈਸਲਾ ਕੀਤਾ ਉਹਨੂੰ ਪੰਜਾਬ ਦੀ ਜਨਤਾ ਨੇ ਜਿਹੜਾ ਖੜੇ ਮੱਥੇ ਪਰਵਾਣ ਕੀਤਾ ਕਿਉਂਕਿ ਲੋਕੀ ਨੈਸ਼ਨਲ ਪਾਰਟੀਆਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਵੀ ਜਮਾ ਕੇ ਦੇਖ ਚੁੱਕਿਆ ਕਾਂਗਰਸ ਨੂੰ ਵੀ ਦੇਖ ਚੁੱਕਿਆ ਨਾ ਇਹਨਾਂ ਨੇ ਦੇਸ਼ ਦੇ ਵਿੱਚ ਘਟ ਗਿੱਤੀ ਦੀ ਸੁਰੱਖਿਆ ਵਾਸਤੇ ਕੋਈ ਚੰਗਾ ਕੰਮ ਕੀਤਾ ਨਾ ਪੰਜਾਬ ਵਰਗੇ ਸਰਦੀ ਸੂਬੇ ਨੂੰ ਅੱਗੇ ਲੈ ਕੇ ਜਾਣ ਵਾਸਤੇ ਵਿਤਕਰੇ ਜ਼ਰੂਰ ਕੀਤੇ ਆ ਭੜੇ ਦੇ ਕੰਮ ਜੋ ਕਰਨੇ ਚਾਹੀਦੇ ਸੀ ਉਹ ਨਹੀਂ ਕੀ ਜਿਹੜੀ ਮੌਜੂਦਾ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਮੈਦਾਨੀ ਦੀ ਤੁਹਾਨੂੰ ਕਿ 70000 ਕਰੋੜ ਦਾ ਕਰਜ਼ਾ ਚੜ ਗਿਆ ਔਰ ਇਮਾਨਦਾਰੀ ਦੇ ਜਿਹੜੇ ਨਾਰੇ ਲਾਉਣ ਵਾਲੇ ਲੋਕੀ ਗਰੰਟੀਆ ਦੇਣ ਵਾਲੇ ਲੋਕੀ ਅੱਜ ਤਿਹਾਰ ਜੇਲ੍ਹ ਦੇ ਵਿੱਚ ਵੱਡੇ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਬੰਦ ਆ ਇਸ ਕਰਕੇ ਲੋਕਾਂ ਨੇ ਹੁਣ ਫੇਰ ਸ਼੍ਰੋਮਣੀ ਅਕਾਲੀ ਦਲ ਦਾ ਜੋ ਪੁਰਾਣਾ ਕੀਤਾ ਹੋਇਆ ਕੰਮ ਹੈ ਉਹਨੂੰ ਯਾਦ ਕੀਤਾ ਲੋਕੀ ਫੇਰ ਖੇਤਰੀ ਪਾਰਟੀ ਨਾਲ ਜੁੜ ਕੇ ਤੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ ਇਖੇ ਇਲੈਕਸ਼ਨ ਵੇਲੇ ਲੋਕ ਮਤਲਬ ਲੀਡਰ ਪਾਰਟੀਆਂ ਬਦਲ ਲੈਂਦੇ ਨੇ ਉਹ ਬੜੇ ਲੋਕ ਕਨਫਿਊਜ਼ ਨੇ ਵੀ ਕਿੱਧਰ ਜਾਇਆ ਜਾਵੇ ਬੜਾ ਬੜਾ ਮਾੜਾ ਰੁਝਾਨ ਹੈ ਆ ਕਾਂਗਰਸ ਤੇ ਜਿਹੜੇ ਗੁਟਕਾ ਸਾਫ ਦੀ ਸੌਂਖਾਣ ਵਾਲੀ ਪਾਰਟੀ ਹੈ ਇਹਦੇ ਸਾਰੇ ਲੀਡਰ ਕੈਬਨਿਟ ਮਨਿਸਟਰ ਅਧੇ ਤੋਂ ਵੱਧ ਤੇ ਸਮੇਤ ਮੁੱਖ ਮੰਤਰੀ ਤੇ ਸਮੇਤ ਕਾਂਗਰਸ ਦੇ ਸਭਾ ਕਾ ਪ੍ਰਧਾਨ ਸਾਰੇ ਜਾ ਕੇ ਭਾਰਤੀ ਜਨਤਾ ਪਾਰਟੀ ਜਿਹੜੇ ਦੋ ਕਾਰਨ ਇੱਕ ਤਾਂ ਇਹ ਲੋਕੀ ਕਿਸੇ ਦੇ ਵੀ ਵਫਾਦਾਰ ਨਹੀਂ ਜੇ ਪਾਰਟੀਆਂ ਦੇ ਵਫਾਦਾਰ ਨਹੀਂ ਤਾਂ ਲੋਕਾਂ ਦੇ ਵਫਾਦਾਰ ਕਿੱਥੋਂ ਦੂਜੀ ਗੱਲ ਹੈ ਕਿ ਜਿਹੜੀ ਵੱਡੀ ਕ腐ਸ਼ਨ ਆਪਣੇ ਰਾਜ ਭਗ ਦੇ ਵਿੱਚ ਇਹਨਾਂ ਲੋਕਾਂ ਨੇ ਕੀਤੀ ਹੈ ਉਹ ਲੋਕ ਡਰਦੇ ਆ ਏਜੰਸੀਆਂ ਕਰਕੇ ਪ੍ਰੈਸ਼ਰ ਕਰਕੇ ਦੂਜੇ ਪਾਸੇ ਚਲੇ ਇਸ ਲਈ ਇਹ ਬਹੁਤ ਮਰੜ ਰਝਾਨਾ ਜਨਤਾ ਨੂੰ ਇਸ ਰਝਾਨੇ ਦੇ ਖਿਲਾਫ ਡੱਟਣਾ ਚਾਹੀਦਾ ਔਰ ਜਿਹੜੇ ਲੋਕੀ ਲੋਕਾਂ ਨਾਲ ਖੜਦੇ ਆ ਉਹਨਾਂ ਦੇ ਨਾਲ ਲੋਕਾਂ ਨੂੰ ਜਿਹੜਾ ਅਮਰਤਾਪੁਰਿੰਗ ਨੇ ਇੱਕ ਪੰਜੇ ਦੀ ਤੁੜਨੇ ਦੀ ਬਾਬੇ ਨਾਨਕ ਦੇ ਪੰਜੇ ਨਾਲ ਕੀਤੀ ਜੀ ਬਹੁਤ ਬਾੜੀ ਕਰਦਾ ਵੈਸੇ ਜੀ ਇਲੈਕਸ਼ਨ ਕਮਿਸ਼ਨ ਦਾ ਰੂਲ ਹੈ ਕਿ ਸਧਾਰਕ ਕਿਸੇ ਵੀ ਚਿੰਨ੍ਹ ਦੀ ਕਿਸੇ ਵੀ ਸਥਾਨ ਦੀ ਜਿਹੜੀ ਆ ਇਸ ਕੰਮ ਵਾਸਤੇ ਜਿਹੜੀ ਆ ਉਹ ਦੂਰੋਂ ਤੋਂ ਤੁਸੀਂ ਨਹੀਂ ਕਰ ਸਕਦੇ ਔਰ ਜੋ ਉਹਨਾਂ ਨੇ ਕਿਹਾ ਸੀ ਕਰਨ ਤੋਂ ਬਾਅਦ ਮਾਫੀ ਵੀ ਮੰਗੀ ਹੈ ਉਹਨਾਂ ਨੇ ਜੈਦਾ ਸਾਹਿਬ ਅਕਾਲ ਤਖਤ ਸਾਹਿਬ ਨੇ ਉਹਦਾ ਨੋਟਿਸ ਲਿਆ ਸੀ ਇੰਨੀ ਗੱਲਾਂ ਕੰਮ ਤੋਂ ਪੋਲਿਟਿਕਲ ਲੀਡਰਜ਼ ਨੂੰ ਗਰੇਜ ਕਰਨਾ ਇੱਕ ਨਾ ਤੁਹਾਡੇ ਲੀਡਰ ਨੇ ਛੋਟੇ ਛੋਟੇ ਬੋਲ ਅੱਜ ਕੱਲ੍ਹ ਤੁਹਾਡੇ ਇਲੈਕਸ਼ਨ ਚ ਕਿਤੇ ਵੀ ਨਜ਼ਰ ਨਹੀਂ ਆ ਰਹੀ ਕਿ ਨਹੀਂ ਅੱਜ ਹੀ ਮੇਰੀ ਫੇਸਬੁੱਕ ਤੇ ਦੇਖ ਲਓ ਸਾਰੇ ਅਸੀਂ ਇਕੱਠੇ ਸੀ ਅਸੀਂ ਬਲਕਪੁਰ ਜਿਹੜੀ ਆ ਸਾਰੇ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਤੇ ਫੋਟੋ ਇਹੋ ਫੇਦੀ ਮੇਰੀ ਫੇਸਬੁੱਕ ਤੇ ਹੈ ਇਹਨਾਂ ਕੀਤਾ ਤੁਸੀਂ ਯਾਦ ਕਰਾਇਆ ਕਿਉਂ ਮੈਨੂੰ ਇਸ ਗੱਲ ਦਾ ਬਹੁਤ ਵੱਡਾ ਮਾਰ ਕਿ ਜਿਸ ਦਿਨ ਤੋਂ ਮੈਂ ਇੱਥੇ ਆਇਆ ਸਾਰੀ ਲੀਡਰਸ਼ਿਪ ਇਹ ਨਹੀਂ ਹੁੰਦਾ ਕਿ ਲੋਕਲ ਲੈਵਲ ਤੇ ਆਪੋ ਚ ਕਈ ਵਾਰੀ ਥੋੜੀ-ਬੋਤੀ ਧੜੇਬੰਦੀ ਸਾਰੀਆਂ ਪਾਰਟੀਆਂ ਦੇ ਵਿੱਚ ਜਿਹੜੀ ਹੈ ਉਹ ਲੀਡਰਾਂ ਦੀ ਹੁੰਦੀ ਪਰ ਮੈਨੂੰ ਬੜਾ ਇਸ ਗੱਲ ਦਾ ਮਨ ਹੈ ਕਿ ਸਾਰੀ ਟੋਟਲ ਲੀਡਰਸ਼ਿਪ 100% ਇੱਕ ਮੁਟ ਹੋ ਕੇ ਜਿਹੜੀ ਆ ਉਹ ਮੇਰੇ ਵਾਸਤੇ ਲੱਗੀ ਹੋਈ ਆ ਪਾਰਟੀ ਵਾਸਤੇ ਲੱਗੀ ਹੋਈ ਆ ਇਹ ਬਹੁਤ ਘੱਟ ਹੁੰਦਾ ਇਸ ਕਰਕੇ ਮੈਂ ਵੀ ਪਰ ਮਾਤਮਨ ਕੇ ਦੱਸ ਕਰਦਾ ਇਹਨਾਂ ਦਾ ਧੰਨਵਾਦ ਵੀ ਕਰਦਾ ਸਾਰੇ ਭਰਾਵਾਂ ਦਾ ਕਿ ਇਹ ਸਾਰਿਆਂ ਨੇ ਇਹ ਰਲ ਕੇ ਇਨਾ ਯਕਾ ਦਿਖਾਇਆ ਔਰ ਇਹ ਕਿਤੇ ਵਿੱਚ ਬਰਕਤ ਵੀ ਹੁੰਦੀ ਹੈ ਇਹਦਾ ਅਸਰ ਵੀ ਤੁਹਾਨੂੰ ਇਲੈਕਸ਼ਨ ਦੇ ਵਿੱਚ ਨਜ਼ਰ ਆਏਗਾ ਧੰਨਵਾਦ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼